ਜ਼ਿਲ੍ਹਾ ਕਪੂਰਥਲਾ ਵਿੱਚ ਨਿੱਜੀ ਹੋਟਲ ਵਿੱਚ ਪ੍ਰੋਪਰਟੀ ਡੀਲਰਾਂ ਦੀ ਇੱਕ ਦੂਜੀ ਐਸੋਸੀਏਸ਼ਨ ਵੱਲੋਂ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵੀ ਬੀਤੇ ਦਿਨ ਇੱਕ ਪ੍ਰੋਪਰਟੀ ਡੀਲਰਾਂ ਨੇ ਆਪਣੀ ਐਸੋਸੀਏਸ਼ਨ ਦਾ ਗਠਨ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਸ਼ਹਿਰ ਦੇ ਇੱਕ ਬਹੁਤ ਹੀ ਮਸ਼ਹੂਰ ਅਤੇ ਪੁਰਾਣੇ ਪ੍ਰੋਪਰਟੀ ਡੀਲਰ, ਜੋ ਕਿ ਬਿਆਸੀ ਸਾਲ ਦੇ ਨੇ, ਉਹਨਾਂ ਨੂੰ ਆਪਣੀ ਟੀਮ ਵਿੱਚ ਸ਼ਾਮਿਲ ਨਹੀਂ ਕੀਤਾ। ਜਦੋਂ ਮੀਡੀਆ ਵਾਲੇ ਚਾਚਾ ਰਾਮਪਾਲ ਮੂੜੀਆਂ ਦੀ ਮੀਟਿੰਗ ਸ਼ਾਮਿਲ ਨਾ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹ ਬਿਮਾਰ ਚੱਲ ਨੇ, ਇਸੇ ਕਰਕੇ ਮੀਟਿੰਗ ਵਿੱਚ ਸ਼ਾਮਿਲ ਨਹੀਂ ਹੋ ਸਕੇ। ਦੂਜੇ ਪਾਸੇ ਹੁਣ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਹੈ। ਇਸ ਦਾ ਨਾਮ ਹੁਣ ਸੀਨੀਅਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਰੱਖਿਆ ਗਿਆ, ਜਿਸ ਵਿੱਚ ਸ਼ਹਿਰ ਦੇ ਕਈ ਨਾਮਵਰ ਲੋਕਾਂ ਨੇ ਹਿੱਸਾ ਲਿਆ।
ਕੁਲਵੰਤ ਸਿੰਘ।
ਹਾਂਜੀ ਸਰ, ਇਹ ਜਿਹੜੀ ਕਿ ਨਵੀਂ ਐਸੋਸੀਏਸ਼ਨ ਗਠਨ ਕੀਤੀ ਹੈ, ਕੀ ਅਹੁਦਾ ਵਾ ਤੁਹਾਡਾ ਤਾਂ ਆਉਣ ਵਾਲੇ ਟਾਈਮ 'ਤੇ ਕੀ ਤੁਹਾਡਾ ਕੰਮ ਰਹੂਗਾ?
ਕੰਮ ਮਿਲ ਕੇ ਕਰਾਂਗੇ ਜੀ। ਸਾਰੇ ਜਿੰਨੇ ਡੀਲਰ ਹੈਗੇ, ਸਾਰੇ ਮਿਲ ਕੇ ਕੰਮ ਕਰਾਂਗੇ, ਲੋਕਾਂ ਦੇ ਭਵਿੱਖ ਲਈ ਕਰਾਂਗੇ, ਦੁੱਖ ਪੀੜ ਹੋਊ ਨਾਲ ਤੁਰਾਂਗੇ, ਰਿਸ਼ਵਤਖੋਰੀ ਰਿਸ਼ਵਤਖੋਰੀ ਰੋਕਾਂਗੇ।
ਹਾਂ,
ਕਰਾਂਗੇ ਨਾਲ ਕੰਮ ਕਰਾਂਗੇ।
ਕਿ ਇਸ ਤੋਂ ਇਲਾਵਾ ਹੋ- ਹੋਰ ਕੀ ਏਜੰਡੇ ਰਹੋਗੇ ਕਿ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਰਪਸ਼ਨ?
ਆਉਣ ਵਾਲੇ ਟਾਈਮ 'ਤੇ ਲੋਕਾਂ ਦੇ ਨਾਲ ਤੁਰਾਂਗੇ, ਲੋਕਾਂ ਦੇ ਕੰਮ ਕਰਾਂਗੇ, ਪਹਿਲ ਦੇ ਆਧਾਰ 'ਤੇ ਜੇ ਕਿਸੇ ਦੁੱਖ ਤਕਲੀਫ ਹੋਊ ਉਹਦੇ ਨਾਲ ਚੱਲਾਂਗੇ।
ਸਾਰ ਕਰਾ ਪ੍ਰੋਪਰ ਡੀਲਰ ਐਸੋਸੀਏਸ਼ਨ ਬਣਾਈ ਆ, ਬੜੀ ਸੋਹਣੀ ਬਣਾਈ ਆ ਕਿ ਹਰ
ਇਸ ਤੋਂ ਇਲਾਵਾ ਜਿਹੜੀ ਕਿ ਕੀ ਲੋੜ ਕੀ ਪੈ ਗਈ ਸੀ ਕਿ ਜਿਹੜੀ ਕਿ ਨਵੀਂ ਬੋਡੀ ਗਠਨ ਕਰਨ ਦੀ?
ਜਿਹੜੇ ਮਾੜੇ ਮਾੜੇ ਉੱਤੇ ਕਰਦੇ ਉਹਨੂੰ ਸਹੀ ਕਰਾਂਗੇ, ਗਲਤ
ਉੱਦਾਂ ਹੀ ਭਾਈਚਾਰੇ ਨਾਲ ਬਣਾਈ ਜੀ।
ਮਤਲਬ ਕਿ ਇੱਧਰ ਕੋਈ ਆਪਸੀ ਟਕਰਾਵ ਤਾਂ ਨਹੀਂ ਹੈਗਾ?
ਨਾ ਨਾ, ਕੋਈ ਟਕਰਾਅ ਨਹੀਂ ਹੈਗਾ।
ਕੱਟ ਕੇ ਨਹੀਂ ਜਾਊ।
ਤੇ ਗਾਂਹ ਵੀ ਸਾਫ ਸੁਥਰੇ ਤਰੀਕੇ ਨਾਲ ਹੋਰ ਚੱਲੇਗਾ, ਜ਼ਿਆਦਾ ਚੱਲੇਗਾ ਸਾਡੀ ਇਸ
ਹੁਣ ਜ਼ਿਆਦਾ ਚੱਲੇਗਾ।
ਜਿਹੜੀ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਕਰਪਸ਼ਨ ਚੱਲਦੀ ਪਈ, ਉੱਥੇ ਨੱਥ ਪਾਈ ਜਾਊਗਾ?
ਐਸੋਸੀਏਸ਼ਨ ਗਠਨ ਹੋਣ ਨਾਲ। ਜ਼ਰੂਰ ਨੱਥ ਪਾਵਾਂਗੇ ਜੀ ਅਸੀਂ। ਸਾਰੇ ਇਕੱਠੇ ਰਲ ਕੇ ਇੱਕ ਵਾਰ ਜ਼ਰੂਰ ਨੱਥ ਪਾਵਾਂਗੇ। ਜਿੱਥੇ ਕਰਪਸ਼ਨ ਹੁੰਦੀ ਸਾਨੂੰ ਦੱਸੇ ਕੋਈ ਸਾਡਾ ਕੋਈ ਡੀਲਰ ਭਰਾ, ਅਸੀਂ ਉਹਦੇ ਲਈ ਤਨ ਮਨ ਧਨ ਨਾਲ ਖੜੇ ਹਾਂ।
ਇੱਥੋਂ ਉੱਪਰ ਤੱਕ ਹੀ ਪਹੁੰਚਾਂਗੇ, ਸਭ ਕੁਝ ਹੈਗਾ।
ਨਹੀਂ, ਜਿਹੜੀ
ਨਹੀਂ, ਜੇ ਕੋਈ ਤੁਹਾਡਾ ਡੀਲਰ ਹੀ ਕਰਪਸ਼ਨ ਕਰਦਾ ਪਾਇਆ ਗਿਆ, ਫਿਰ ਉਹਦੇ ਤੇ ਕੀ ਕਰੋਗੇ?
ਫਿਰ ਅਸੀਂ ਉਹ ਅਸੀਂ ਉਹ ਸਾਰੇ ਡੀਲਰ ਭਰਾ ਇਕੱਠੇ ਹੋ ਕੇ ਬਹਿ ਕੇ ਉਹ ਮਸਲੇ ਨੂੰ ਸੋਲਵ ਕਰਾਂਗੇ ਅਸੀਂ, ਉਹ 'ਤੇ ਐਕਸ਼ਨ ਲਵਾਂਗੇ।
ਉੱਤੇ ਐਕਸ਼ਨ ਲਿਆ ਜਾਊ।
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਤੁਹਾਡੀ ਜਿਹੜੀ ਕਿ ਐਸੋਸੀਏਸ਼ਨ ਵਧੀਆ ਸਾਫ ਸੁਥਰਾ ਕੰਮ ਕਰੂੰਗੀ ਸ਼ਾਇਦ।
ਬਿਲਕੁਲ ਸਾਫ ਸੁਥਰਾ ਕੰਮ ਕਰੂਗੀ।
ਵਾਹਿਗੁਰੂ।
ਜਦ ਕਿ ਸਾਰੇ ਬੰਦੇ ਇੱਕੋ ਸੀ, ਕੀ ਕਾਰਨ ਕਿ ਉਹਨਾਂ ਨੇ ਆਪਣੀ ਜਿਹੜੀ ਕਿ ਐਸੋਸੀਏਸ਼ਨ ਗਠਨ ਕੀਤੀ ਆ?
ਕਾਰਨ ਕੋਈ ਨਹੀਂ, ਉਹ ਵੀ ਮੇਰੇ ਨਾਲ ਬਹੁਤ ਵਧੀਆ ਮਿਲਦੇ ਆ, ਕੋਈ ਅਹ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਬੱਚਿਆਂ ਨੂੰ ਮਿਲਦੇ ਆ, ਕੋਈ ਇਤਰਾਜ਼ ਨਹੀਂ ਹੈਗਾ, ਬਿਲਕੁਲ ਵੀ ਸਹੀ ਆ ਬਹੁਤ।
ਤੁਹਾਨੂੰ ਨਹੀਂ ਲੱਗਦਾ ਉਹਨਾਂ ਜਿਹੜੀ ਪਹਿਲੀ ਐਸੋਸੀਏਸ਼ਨ ਵੱਲੋਂ ਗਲਤ, ਮਤਲਬ ਕਿ ਕਹਿ ਲਓ ਕਿ ਅਫਵਾਹ ਉਡਾ ਕੇ ਆਪਣੀ ਐਸੋਸੀਏਸ਼ਨ ਨੂੰ ਗਠਨ ਕਰਕੇ ਤਾਂ ਕਈ ਬੰਦਿਆਂ ਨੂੰ ਨਾਰਾਜ਼ ਵੀ ਕੀਤਾ ਵਾ?
ਨਹੀਂ, ਕੋਈ ਸਾਡੇ ਬੰਦੇ ਸਾਡੇ ਬੰਦੇ ਕਾਫੀ ਸੀ।
ਹੁਣ ਤੁਹਾਡੀ ਜਿਹੜੀ ਐਸੋਸੀਏਸ਼ਨ ਆਉਣ ਵਾਲੇ ਟਾਈਮ 'ਚ ਜਿਹੜੀ ਕਿ ਪ੍ਰੋਪਰਟੀ ਨੂੰ ਲੈ ਕੇ ਕਿਸ ਤਰੀਕੇ ਦੇ ਜਿਹੜੇ ਕਿ ਮਸਲੇ ਆ ਜਿਹੜੇ ਕਿ ਸਰਕਾਰੀ ਦਰਬਾਰੇ ਪੇਸ਼ ਕੀਤੇ ਜਾਣਗੇ?
ਮਸਲੇ ਜਿਹੜੇ ਮਸਲੇ ਰੁਕੇ ਆ, ਜਿਹੜੇ ਆ ਜਿਹੜੇ ਮਸਲੇ ਰੁਕੇ ਆ, ਐਨ ਐਫ ਸੀ ਦੇ ਆ ਜਾਂ ਹੋਰ ਆ, ਕੋਈ ਦਿੱਕਤ ਆ, ਅਸੀਂ ਉੱਥੇ ਦਫ਼ਤਰ ਜਾਵਾਂਗੇ, ਤਹਿਸੀਲ ਦੇ ਡੀ ਸੀ ਨੂੰ ਕਵਾਂਗੇ, ਜਿਹਨੂੰ ਮਰਜ਼ੀ ਕਵਾਂਗੇ, ਉਹ ਹੱਦ ਹੱਦ ਤੱਕ ਜਾਵਾਂਗੇ, ਸਾਰੇ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਤਹਿਸੀਲਾਂ ਦੇ ਵਿੱਚ ਗੱਲ ਕਰੀਏ, ਤਹਿਸੀਲਾਂ ਦੇ ਵਿੱਚ ਜਿਹੜੀ ਕਰਪਸ਼ਨ ਚੱਲਦੀ ਆ, ਉਹ ਅਫਸਰਾਂ ਦੇ ਵੀ ਖਿਲਾਫ ਕੋਈ ਆਪਣੇ ਆਉਣ ਵਾਲੇ ਟਾਈਮ 'ਤੇ?
ਬਿਲਕੁਲ ਹੋਊਗੀ, ਭਾਵੇਂ ਕੋਈ ਡੀ ਸੀ ਦੇ ਕਰਾਂ, ਭਾਵੇਂ ਕੋਈ ਦੇ ਕਰਾਂ, ਕੋਈ ਗੱਲ ਨਹੀਂ।
ਮਤਲਬ ਕਿ ਕਹਿ ਲਓ ਕਿ ਹੁਣ ਤੁਸੀਂ ਜਿਹੜੇ ਕਿ ਤਹਿਸੀਲਾਂ ਦੇ ਵਿੱਚ ਕਰਪਸ਼ਨ ਚੱਲਦੀ, ਉੱਥੇ ਵੀ ਨੱਥ ਪਾਈ ਜਾਓਗੇ?
ਪਾਈ ਜਾਓ।
ਇਸ ਤੋਂ ਇਲਾਵਾ ਹੋਰ ਕੀ ਮਤਲਬ ਕਿ ਏਜੰਡੇ ਰਹੋਗੇ ਤੁਹਾਡੀ?
ਹੋਰ ਵੀ ਅਸੀਂ ਸਾਰੇ ਭਰਾ ਰਲ ਕੇ ਕੰਮ ਨੂੰ ਹੋਰ ਚੜਾਵਾਂਗੇ। ਜਿਹੜੇ ਐਵੇਂ ਲੋਕੀ ਕਹਿੰਦੇ ਆ ਆਹ ਮਹਿੰਗਾ, ਆਹ ਮਹਿੰਗਾ, ਉਹਨੂੰ ਸਸਤੇ ਰੇਟ ਤੇ ਮਾੜੇ ਬੰਦੇ ਨੂੰ ਦਵਾਵਾਂਗੇ।
ਚਲੋ ਕਿ ਕਿਸੇ ਵੀ ਲੋਕਾਂ ਨੂੰ ਹੁਣ ਮੁਸ਼ਕਲ ਨਹੀਂ ਆਉਣ ਦਿੱਤੀ।
ਪਿਛਲੀ ਜਿਹੜੀ ਜਿਹੜੀ ਹੋਈ ਆ ਤੁਹਾਡੀ ਆਪਣਾ ਇੱਕ ਅਲੱਗ ਪਾਰਟੀ ਹੋਈ ਆ ਜਿਹੜੀ ਡੀਲਰਾਂ ਦੀ, ਉਹਦੇ ਵਿੱਚ ਕਿਹਾ ਗਿਆ ਕਿ ਚਾਚਾ ਰਾਮਪਾਲ ਜੀ ਬਿਮਾਰ ਸੀ, ਇਸ ਕਰਕੇ ਨਹੀਂ ਆਏ। ਉਹਦੇ ਬਾਰੇ ਕੀ ਕਹਿਣਾ ਤੁਸੀਂ?
ਨਹੀਂ ਨਹੀਂ, ਇੱਕ ਇੱਕ ਮਿੰਟ ਪਹਿਲੇ, ਇਹ- ਇਹ- ਇੱਕ ਮਿੰਟ ਪਹਿਲੇ ਇੱਕ- ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਇਹ ਪ੍ਰੋਪਰਟੀ ਕਹਿ ਲਓ ਕਿ ਜਿਹੜੇ ਕਿ ਐਸੋਸੀਏਸ਼ਨ ਤਾਂ ਬਣਾ ਰਹੀ ਹੈ, ਪਰ ਸਾਨੂੰ ਇਹ ਦੱਸਿਆ ਜਾਵੇ ਇਹਦੇ ਵਿੱਚ ਰਜਿਸਟਰਡ ਕਿੰਨੇ ਕੁ ਐਸੋਸੀਏਸ਼ਨ ਹੈਗੀ ਆ ਤੁਹਾਡੀ ਆ?
ਰਜਿਸਟਰ ਕੋਈ ਨਹੀਂ।
ਪ੍ਰੋਪਰਟੀ ਡੀਲਰ ਕਿੰਨੇ ਕੁ ਰਜਿਸਟ੍ਰੇਸ਼ਨ ਹੈਗੇ ਜਿਹੜੇ ਕਿ ਸ਼ਹਿਰ ਦੇ ਵਿੱਚ ਕੰਮ ਕਰਦੇ ਪਏ?
ਪ੍ਰੋਪਰਟੀ ਡੀਲਰ
ਨਹੀਂ, ਸਰਕਾਰੀ ਰਜਿਸਟਰਡ ਕਿੰਨੇ ਕੁ ਵਾ ਪ੍ਰੋਪਰਟੀ ਡੀਲਰ?
ਰਜਿਸਟਰ
ਮਤਲਬ ਕਿ ਬਿਨਾਂ ਰਜਿਸਟਰਡ ਜਿਹੜੇ ਕਿ ਪ੍ਰੋਪਰਟੀ ਡੀਲਰ ਕੰਮ ਕਰਦੇ ਸ਼ਹਿਰ ਦੇ ਵਿੱਚ, ਕੀ ਤੁਹਾਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਜਿਹੜੀ ਕਿ ਤਹਿਸੀਲਾਂ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਕਿਤੇ ਨਾ ਕਿਤੇ ਜਿਹੜੇ ਕਿ ਪ੍ਰੋਪਰਟੀ ਡੀਲਰ ਵੀ ਬ- ਜ਼ਿੰਮੇਵਾਰ ਬਣਦਾ, ਜਿਹੜੇ ਕਿ ਸੂਤਰ ਕਹਿੰਦੇ ਆ?
ਕਹਿਣ ਦਾ ਮਤਲਬ ਕਿ ਜਲਦੀ ਕੰਮ ਕਰਾਉਣ ਲਈ
ਕਰਪਸ਼ਨ ਖਤਮ ਕੀਤਾ ਜਾਏਗਾ, ਕੋਈ ਏਡੀ ਗੱਲ ਨਹੀਂ। ਰਲ ਕੇ ਇਸੇ ਲਈ ਐਸੋਸੀਏਸ਼ਨ ਦਾ ਗਠਨ ਕੀਤਾ।
ਹਾਂ, ਕਰਾਂਗੇ, ਕੋਸ਼ਿਸ਼ ਪੂਰੀ ਹੋਊਗੀ।
ਇਸੇ ਕਰਕੇ ਗਠਨ ਕੀਤਾ।
ਨਹੀਂ, ਹੁਣ ਨੱਥ ਪਾਈ ਜਾਊਗੀ ਜਿਹੜੀ ਕਿ ਕਰਪਸ਼ਨ ਨੂੰ?
ਪੂਰੀ ਪੂਰੀ ਨੱਥ ਪਊਗੀ। ਆਪਾਂ ਕਿਸੇ ਦਾ ਕੋਈ ਥੋੜ੍ਹੇ ਲੱਗੇ ਆ।
ਪੂਰੀ ਨੱਥ ਪਾਈ
ਜਿਹੜੇ ਅਫਸਰ ਮੰਗਦੇ ਆ ਕਰਪਸ਼ਨ ਕਹਿ ਲਓ ਕਿ
ਉਹਨਾਂ ਮਗਰ ਪੂਰਾ ਨਕੇਲ ਪਾਇਆ ਜਾਊਗਾ।
ਅੱਜ ਦੀ ਜਿਹੜੀ ਤੁਹਾਡੀ ਡੀਲਰਾਂ ਵੱਲੋਂ ਜਿਹੜੀ ਆ ਕਾਨਫਰੰਸ ਕੀਤੀ ਗਈ, ਇਹਦਾ ਮੁੱਖ ਕਾਰਨ ਕੀ ਹੈ? ਮੁੱਖ ਏਜੰਡਾ ਕੀ ਹੈ? ਜਿਹੜੀ ਤੁਹਾਡੀ ਡੀਲਰਾਂ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਹੈ, ਇਹਦਾ ਮੇਨ ਕਾਰਨ ਕੀ ਹੈ?
ਸਾਰਿਆਂ ਨੂੰ ਇਕੱਠੇ ਰੱਖਣਾ।
ਅਸੀਂ ਇਸੇ ਕਰਕੇ ਕੰਮ ਸਹੀ ਕਰਦੇ ਆ ਤੇ ਇਕੱਠੇ ਹੋਈਏ। ਕੰਮ ਬਹੁਤ ਗਲਤ ਹੋ ਰਹੇ ਆ, ਉਹਨਾਂ ਰੋਕਿਆ ਜਾਵੇ ਤੇ ਕਿਸੇ ਨਾਲ ਬੇਇਨਸਾਫੀ ਨਾ ਹੋਵੇ। ਕਿਸੇ ਨੇ ਕੋਈ ਸੌਦਾ ਦਿਖਾਇਆ, ਇਹਨੇ ਸੌਦਾ ਹੋਰ ਦਿਖਾਤਾ, ਉਹਦੇ ਹੋਰ ਦਿਖਾਤਾ, ਉਹ ਦੂਜੇ ਦੇ ਢਿੱਡ ਮਾਰਨ ਲੱਗ ਪਏ।
ਜਿਹੜੀ ਦੂਜੀ ਐਸੋਸੀਏਸ਼ਨ ਬਣੀ, ਉਹ ਤੁਹਾਡੇ ਨਾਲ ਰਹੂਗੀ ਕਿ ਤੁਸੀਂ ਅਲੱਗ ਆ ਉਹਨਾਂ ਤੋਂ?
ਨਹੀਂ ਨਹੀਂ ਦੂਜੇ
ਜਿਹੜੀ ਦੂਜੀ ਐਸੋਸੀਏਸ਼ਨ ਬਣੀ ਹੈ ਥੋੜ੍ਹੇ ਦਿਨ ਪਹਿਲਾਂ, ਉਹ ਤੁਹਾਡੇ ਨਾਲ ਆ ਕਿ
ਇਹ ਹੁਣ ਤੁਹਾਡੇ ਇਹ ਇਕੱਠੇ ਕੰਮ ਕਰੋਗੇ ਕਿ ਅਲੱਗ-ਅਲੱਗ ਕਰੋਗੇ ਕੰਮ?
ਸਾਰੇ ਆਪਸ ਸਾਰੇ ਰਲ ਕੇ ਕੰਮ ਉਹ ਉਹੀ ਆਪਣੇ ਬੱਚੇ ਹੀ ਆ।
ਰਲ ਮਿਲ ਕੇ ਕੰਮ ਕਰਾਂਗੇ ਜੀ। ਰਲ ਮਿਲ ਕੇ ਕੰਮ ਕਰਾਂਗੇ।